ਹੈਲੋ, ਕੀ ਹਾਲ ਚਾਲ ਨੇ ਦੋਸਤੋ? ਹਾਂਜੀ, ਅੱਜ ਤੁਹਾਨੂੰ ਅਸੀਂ ਦੱਸ ਦਈਏ ਕਿ ਮੈਂ ਜਾ ਰਹੀ ਹਾਂ ਆਪਣੇ ਮੰਮੀ ਡੈਡੀ ਕੋਲੇ ਤੇ ਜਾਂਦੇ ਜਾਂਦੇ ਅਸੀਂ ਲਿਆ ਖਾਣ ਪੀਣ ਵਾਲਾ ਥੋੜ੍ਹਾ ਜਿਹਾ ਸਮਾਨ। ਉਸ ਤੋਂ ਬਾਅਦ ਅਬੋਹਰ, ਅਬੋਹਰੋਂ ਅਸੀਂ ਗੰਗਾ ਨਗਰ ਦੀ ਵੀਡੀਓ ਬਣਾਈ ਨਹੀਂ, ਥੋੜ੍ਹਾ ਜਿਹਾ ਟਾਈਮ ਨਹੀਂ ਲੱਗਿਆ। ਅਸੀਂ ਪਹੁੰਚ ਗਏ ਹਾਂ ਸੂਰਤਗੜ੍ਹ। ਸੂਰਤਗੜ੍ਹ ਦਾ ਵਿਊ ਬਹੁਤ ਹੀ ਵਧੀਆ ਆ, ਤੁਹਾਨੂੰ ਅਸੀਂ ਜ਼ਰੂਰ ਵਿਖਾਵਾਂਗੇ। ਹਾਂਜੀ, ਆਹ ਵਿਊ ਵੇਖ ਕੇ ਤਾਂ ਨਾ ਨਜ਼ਾਰਾ ਹੀ ਆ ਜਾਂਦਾ ਸੂਰਤਗੜ੍ਹ ਦਾ, ਕਿਉਂਕਿ ਇੱਥੇ ਰੇਤਲੇ ਟਿੱਬਿਆਂ ਦੇ ਉੱਤੇ ਲੋਕਾਂ ਦੇ ਘਰ ਬਣੇ ਨੇ, ਉਹ ਵੀ ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣੇ। ਜਦੋਂ ਕਿਤੇ ਤੁਸੀਂ ਵੀ ਗਏ ਨਾ, ਇਹ ਵਿਊ ਵੇਖ ਕੇ ਇੱਕ ਵਾਰ ਫੀਲ ਜ਼ਰੂਰ ਕਰਿਆ ਜੇ। ਤੇ ਉਸ ਤੋਂ ਬਾਅਦ ਅਸੀਂ ਸੂਰਤਗੜ੍ਹੋਂ ਕੀਤੀ ਥੋੜ੍ਹੀ ਜਿਹੀ ਸ਼ਾਪਿੰਗ। ਸ਼ਾਪਿੰਗ ਕਰਨ ਤੋਂ ਬਾਅਦ ਉੱਥੋਂ ਅਸੀਂ ਤੁਰ ਪਏ ਸੀਗੇ ਤੇ ਬਾਹਰ ਵਾਲੀ ਸਾਈਡ ਸੂਰਤਗੜ੍ਹ ਦੇ ਅਸੀਂ ਆ ਕੇ ਉੱਥੋਂ ਅਸੀਂ ਥੋੜ੍ਹਾ ਬਹੁਤ ਰੈਸਟ ਕੀਤਾ ਤੇ ਚਾਹ ਪਾਣੀ ਪੀਤਾ, ਕਿਉਂਕਿ ਸੁਬਾਹ ਦੇ ਤੁਰੇ ਹੋਏ ਸੀ, ਹਨਾ। ਤੇ ਖਾਣ ਪੀਣ ਤੋਂ ਬਾਅਦ ਅਸੀਂ ਫਿਰ ਰੂਟ ਘਰ ਵੱਲ ਖਿੱਚਤਾ ਸੀ, ਕਿਉਂਕਿ ਹਜੇ ਵੀ 2-2.5 ਘੰਟਿਆਂ ਦਾ ਰਸਤਾ ਬਾਕੀ ਸੀਗਾ। ਤੇ ਸ਼ਾਮ ਵੇਲੇ ਅਸੀਂ ਆ ਗਏ ਘਰੇ। ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵਲੌਗ ਦੀ ਐਂਡਿੰਗ ਇੱਥੇ ਹੀ ਕਰਨ ਲੱਗੇ ਹਾਂ। Bye bye.